ਪਜਾਮਾ, ਤੁਹਾਡੇ ਸਾਥੀ ਦਾ ਪਜਾਮਾ ਫਟਿਆ ਆ।
ਸਾਡੇ ਸਾਥੀ ਦਾ ਵੀ ਗਾਇਸ ਪਜਾਮਾ ਫਟ ਗਿਆ।
ਪਜਾਮਾ ਸਾਧ ਸੰਗਤ ਜੀ ਫਟ ਗਿਆ, ਹੁਣ ਕੀ ਕੀਤਾ ਜਾਵੇ? ਮੱਥਾ ਟੇਕ।
ਆਹ ਗੱਡੀ ਪਿੱਛੇ ਕੀ ਬੰਨ੍ਹਿਆ?
ਆਹ ਵਾਲੇ।
ਪਾਣੀ ਦੀ ਟੈਂਕੀ। ਇੰਗਲੈਂਡ। ਹਾਂ, ਕਿੰਨਾ ਵਧੀਆ ਤਿਆਰ ਕੀਤਾ ਨਾ, ਉਹ ਗੁੱਡੇ ਗਾਡੇ ਕਿੱਦਾਂ ਟੈਡੀ ਟੰਗੇ ਨੇ ਉੱਤੇ, ਜਿਹਦਾ ਉੱਤੇ ਚੜ੍ਹਨ ਦੇ ਟੈਡੀ। ਉਹ ਟੈਡੀ ਕਿੱਦਾਂ ਲਮਕਾਏ। ਪ੍ਰੋਗਰਾਮ ਕਿੱਦਾਂ ਦਾ ਹੋਇਆ?
ਪ੍ਰੋਗਰਾਮ ਬਹੁਤ ਸੋਹਣਾ, ਭਾਈ ਸਾਹਿਬ, ਭਾਈ ਮਨਪ੍ਰੀਤ ਸਿੰਘ ਜੀ ਬਹੁਤ ਸੋਹਣਾ ਕੀਰਤਨ ਕਰਦੇ ਨੇ। ਹੁਣ ਕਰਕੇ ਵਾਪਸੀ
ਇਹਨਾਂ ਦਾ ਵੀ ਯੋਗਦਾਨ ਬਹੁਤ ਵਧੀਆ ਸੀ, ਮਤਲਬ।
ਬਹੁਤ ਵਧੀਆ।
ਉਹ ਮੁੰਡੇ ਨੇ ਪੰਚਮਾਂ ਲਾਈਆਂ ਨੇ। ਅੰਬੈਸਡਰ ਨੂੰ ਬਣਾਇਆ ਵੇ, ਬਹਿ ਗਏ ਵੇ, ਵੇ, ਵੇ। ਨਜ਼ਾਰੇ। ਹੈਲੋ ਗਾਇਸ, ਸਤਿ ਸ਼੍ਰੀ ਅਕਾਲ, welcome ਹੈ ਤੁਹਾਡਾ ਸਾਡੇ ਅੱਜ ਦੇ ਵਲੌਗ ਵਿੱਚ। I hope ਤੁਸੀਂ ਸਾਰੇ ਜਣੇ ਚੜ੍ਹਦੀ ਕਲਾ ਵਿੱਚ ਹੋਵੋਗੇ। ਅਸੀਂ ਜਾ ਰਹੇ ਹਾਂ ਗਾਇਸ chandigarh ਪ੍ਰੋਗਰਾਮ ਕੀਰਤਨ ਤੇ। ਹਾਂਜੀ, ਕਿੱਦਾਂ?
ਵਧੀਆ।
ਬੜਾ ਪਹਿਲਾਂ ਤੇ ਬੜਾ ਬੜਬੜ ਕਰ ਰਿਹਾ ਸੀ।
ਕਾਲਾ ਭਾਈ ਲੇਟ ਉੱਠਿਆ।
ਕਿੰਨੇ ਲੇਟ ਕੀਤਾ ਸਾਨੂੰ? ਇਹ ਮਹਾਨ ਹਸਤੀ ਨੇ ਲੇਟ ਕੀਤਾ। ਇਹਨੂੰ ਉਠਾਇਆ ਸਵੇਰੇ 6 ਵਜੇ ਫੋਨ ਕਰਕੇ। ਕਹਿੰਦਾ ਅੱਗੋਂ ਮੈਨੂੰ ਕਹਿੰਦਾ, ਕਹਿੰਦਾ ਆਵਾਂ ਫਿਰ ਮੈਂ?
ਬੰਨ੍ਹ ਕੇ ਆਇਆ।
ਸਾਧ ਸੰਗਤ ਜੀ, ਜਾਗ ਨਹੀਂ ਆਈ।
ਜਾਗ ਨਹੀਂ ਆਈ।
ਰਾਤ ਤੱਕ।
ਕਹਿੰਦਾ ਸਵੇਰੇ ਆਵਾਂ 6 ਵਜੇ, 6:30 ਆਵਾਂ ਫਿਰ ਮੈਂ? ਮੈਂ ਕਿਹਾ ਹੋਰ ਕਿਤੇ ਜਾਣਾ, ਮੈਂ ਤੂੰ ਨਹੀਂ ਆਉਣਾ।
ਆ 6 ਵਜੇ ਆ ਗਏ।
ਉਹ ਲੇਟ ਕਰ ਦਿੰਦਾ ਹੈ ਸਾਨੂੰ, ਸਭ ਤੋਂ ਲੇਟ ਜ਼ਿਆਦਾ ਬੰਦਾ ਇਹੀ ਸਾਨੂੰ ਕਰਦਾ ਆ। ਤੇ ਪਤਾ ਨਹੀਂ ਇਹਦੀ ਨਹੀਂ ਗਲਤੀ, ਇਹ ਤਬਲੇ ਵਾਲੇ ਸਾਰੇ ਇਦਾਂ ਕਰਦੇ ਨੇ। ਪਹਿਲੇ ਵੀ ਸਾਡੇ ਤਬਲੇ ਵਾਲੇ ਮਹਾਨ ਹਸਤੀ ਸੀ ਸਾਰੀਆਂ।
ਪਹਿਲੇ ਤੇ ਹੈਗੇ, ਉਹਨਾਂ ਦਾ ਵੀ ਪਿਓ ਏ। ਪਿਓ।
ਨਹੀਂ ਭਾਜੀ, ਆਈ ਜਾਈਦਾ ਯਾਰ, ਅੱਜ ਹੀ ਹੋਇਆ।
ਆਈ ਜਾਂਦਾ ਘੰਟਾ ਲੇਟ।
ਲੇਟ ਹੋਵੇ ਤਾਂ ਫਿਰ ਤੁਸੀਂ ਲੈ ਕੇ ਨਾ ਜਾਓ, ਇਹ ਵੀ ਗੱਲ ਹੈ ਨਾ, ਆ ਜਾਣਾ ਤੇ ਤਾਂ ਹੀ ਤਾਂ ਲੈ ਕੇ ਜਾਂਦੇ ਹੋ।
ਇਹ ਦਸਤਾਰ ਵੀ ਸਜਾ ਕੇ ਆਇਆ ਸੀ, ਦਸਤਾਰ ਇਹ ਭੁਲੱਥ ਰੁਕੇ ਸੀ, ਘਰ ਚਾਹ ਛਕਣੀ ਸੀ ਤੇ ਉੱਥੇ ਫਿਰ ਇਹਨੇ ਦਸਤਾਰ ਸਜਾਈ ਆ।
ਅੱਜ ਸਾਹਿਬ ਸਾਡੇ ਪਹਿਲਾਂ ਆ ਗਏ ਨਾ, ਸਾਰਿਆਂ ਨੂੰ ਫੋਨ ਤਾਂ ਕਰਕੇ ਇਹਨਾਂ ਨੇ ਉਠਾਇਆ।
ਮੈਂ
ਸਾਰਿਆਂ ਨੇ ਫੋਨ ਕਰਕੇ ਉਠਾਇਆ। 5:30।
ਕਾਲੇ ਭਾਈ ਕਾਲੇ ਭਾਈ ਨੂੰ ਮੈਂ ਕਿਹਾ ਕਿੱਥੇ ਆਉਣ ਲੱਗੇ, ਆਉਣ ਲੱਗੇ?
ਸਾਰਿਆਂ ਨੂੰ ਫੋਨ ਕਰਕੇ ਇਹਨਾਂ ਨੇ।
ਮੈਂ ਕਿਹਾ, ਕਹਿੰਦੇ ਕਿੱਥੇ? ਮੈਂ ਕਿਹਾ ਮੈਂ ਡੇਰੇ ਆ। ਮੈਂ ਕਿਹਾ ਮੈਂ ਆਉ ਤੇ ਪੈ ਛੇਤੀ।
ਤੇ ਸਾਧ ਇਹ ਵੀ ਕੋਈ ਟਾਈਮ ਹੁੰਦਾ ਜਦੋਂ ਲੇਟ ਹੋ ਜਾਂਦਾ ਹੈ।
ਨਹੀਂ, ਫੇਰ ਹੀ ਜਿੱਦਾਂ ਹੁਣ ਕੰਮ ਕੁੰਮ ਤੋਂ ਹੋਰ ਸਿੱਧਾ ਆਉਣਾ ਹੋਵੇ, ਫੇਰ ਲੇਟ ਹੋ ਜਾਂਦਾ, ਜੇ ਘਰੋਂ ਆਉਣਾ ਛੇਤੀ ਆਈਦਾ।
ਇਹ ਤਾਂ 4 ਵਜੇ ਉੱਠ ਗਏ।
ਇਹ ਤਾਂ 4 ਵਜੇ ਉੱਠ ਕੇ ਆ ਜਾਂਦਾ ਹੈ।
ਹਾਂ। ਇਹ ਟਾਈਮ ਦੇ ਹਿਸਾਬ ਨਾਲ ਆ ਗਏ।
ਬਾਕੀ ਪਹਿਲਾਂ ਹੀ ਛਕਣੇ ਪਰੌਂਠੇ ਗੋਭੀ ਆ।
ਗੋਭੀ ਆ।
ਗੋਭੀ ਵਾਲੇ ਮੇਰੇ ਫੇਵਰੇਟ ਨੇ।
ਪਹਿਲਾਂ ਅਸੀਂ ਛਕਾਂਗੇ, ਕਿਸੇ ਸੰਗਤ ਘਰੇ ਛਕਣੇ ਜਾ ਕੇ ਪਰੌਂਠੇ, ਛਕਾਨੇ ਤੁਹਾਨੂੰ ਵੀ ਨਾਲ।
ਕਹਿੰਦੇ ਕਿ ਪਜਾਮਾ, ਤੁਹਾਡੇ ਸਾਥੀ ਦਾ ਪਜਾਮਾ ਫਟਿਆ ਆ।
ਸਾਡੇ ਸਾਥੀ ਦਾ ਵੀ ਗਾਇਸ ਪਜਾਮਾ ਫਟ ਗਿਆ।
ਪਜਾਮਾ ਸਾਥੀ ਜੀ ਫਟ ਗਿਆ, ਹੁਣ ਕੀ ਕੀਤਾ ਜਾਵੇ? ਮੱਥਾ ਟੇਕਣ ਲੱਗੇ ਪਤਾ ਲੱਗ ਗਿਆ ਸਾਨੂੰ ਕਿ ਸਾਥੀ ਦਾ ਪਜਾਮਾ ਫਟਿਆ।
ਨਹੀਂ ਫਟਿਆ ਤੇ ਪਾੜ ਦੇਣਾ।
ਸੀਲ ਲਵਾਣੀ ਜਾ ਕੇ।
ਪੀਕੋ ਕਰਾਉਣੀ।
ਪੀਕੋ।
ਗਾਇਸ, ਸਾਡੇ ਕੋਲ ਥੋੜ੍ਹੀ ਜਿਹੀ ਮਿਸਟੇਕ ਹੋ ਗਈ। ਲੋਕੇਸ਼ਨ ਅਸੀਂ ਉੱਤੋਂ ਹੀ ਨਾ ਪਿੱਛੋਂ ਹੀ ਹੋਣਾ ਸੀ, ਅਸੀਂ ਹੁਣ ਆ ਗਏ ਗਲਤ। ਹੁਣ ਇੱਥੋਂ ਹੀ ਰੋਂਗ ਸਾਈਡ ਕਰ ਤੇ ਲਈ ਏ। ਉਹ ਭਾਈ ਸਾਹਿਬ, ਚੱਲ ਜਾਂਗੇ ਇੱਧਰੋਂ ਆਪਾਂ ਜੇ ਚਲਾਨ ਹੋ ਗਿਆ?
ਚਲਾਨ ਹੋ ਗਿਆ ਫਿਰ ਚਲਾਨ ਹੋ ਜੇ ਤੇ ਭਰ ਦਾਂਗੇ।
ਹੁਣ ਆਪਾਂ ਰੋਂਗ ਸਾਈਡ ਜਾਣਾ ਆ, ਉੱਥੋਂ ਪੁਲ ਤੋਂ ਅਸੀਂ ਟਰਨ ਹੋਣਾ ਹੈ ਥੱਲੇ ਨੂੰ। ਦੇਖੋ।
ਉਹ ਵੀ ਭੱਜਾ ਹੁੰਦਾ।
ਬਿਨਾਂ ਦੇਖੇ ਹੀ ਆਉਂਦੇ ਥੱਲੇ ਨੂੰ ਨਿਗਾਹ ਮਾਰ ਕੇ।
ਇੱਥੋਂ ਰਾਈਟ ਹੈ, ਲੈਫਟ।
ਕਨਫਿਊਜ਼ ਕਰਨ ਦੇ ਸਾਰੇ।
Left, right.
ਇਹਨੇ ਬਿਲਕੁਲ ਮੋੜ ਦੇ ਉੱਤੇ ਆਣ ਕੇ ਦੱਸਿਆ ਨਾ।
ਉਹ ਪਿੱਛੇ ਉਹ ਉੱਥੋਂ ਹੈਗਾ ਸੀ, ਲੇਕਿਨ ਉਹਨਾਂ ਨੇ ਰਸਤਾ ਬੰਦ ਕੀਤਾ।
ਹੁਣ ਰਸਤਾ ਬੰਦ ਕੀਤਾ।
ਭਾਜੀ, ਰਸਤਾ ਬੰਦ ਹੀ ਹੋ।
ਹੁਣ ਦੇਖ ਲੈ, ਇਹੀ ਹੈ ਨਾ, ਸਹੀ ਹੈ ਨਾ?
ਹੁਣ ਸਿੱਧਾ ਹੀ ਘੁੰਮੇਗਾ ਫੇਰ ਹੀ।
ਸਹੀ ਹੈ।
ਪਹੁੰਚਣ ਵਾਲੇ ਗਾਇਸ ਅਸੀਂ ਪਰੌਂਠਿਆਂ ਵਾਲੇ ਦੇ ਘਰ। 3 ਕਿਲੋਮੀਟਰ ਰਹਿ ਗਿਆ, 1.3,
1.5 ਕਿਲੋਮੀਟਰ।
ਬਸ 3 ਮਿੰਟ ਦਾ ਰਸਤਾ।
ਭੁੱਖ ਬਹੁਤ ਲੱਗੀ।
ਭੁੱਖ ਲੱਗ ਗਈ ਬੰਦਿਆਂ ਨੂੰ ਜੀ। ਕੱਟ ਖਾਣਾ ਲੱਗਾ ਜੀ। ਆ ਸੇਲ ਲੱਗੀਆਂ ਜਿਹੜੀਆਂ ਲੋਨ ਤੋਂ ਚੱਕੀਆਂ ਸਾਰੀਆਂ, ਇਹ ਹੋਰ ਸੇਲ ਲੱਗੀਆਂ। ਦੇਖੋ ਗਾਇਸ, ਫਲਾਈਟ ਦੇਖੋ, ਤਿਆਰ ਹੋ ਰਹੀ ਹੈ ਜੀ। ਕੋਠੀਆਂ ਦੇਖੋ, ਕੋਠੀਆਂ।
ਹੌਲੀ ਰੱਖ।
ਆ ਗੱਡੀ ਪਿੱਛੇ ਕੀ ਬੰਨਿਆ?
ਮੁੜਨਾ ਇੱਧਰ ਸੱਜੇ ਆਹ ਵਾਲੇ।
ਪਾਣੀ ਦੀ ਟੈਂਕੀ।
ਹਾਂ, ਆ ਜਾਓ ਬਿਲਕੁਲ ਪਾਣੀ।
ਜੁਗਾੜ। ਮੁੜ ਕੇ, ਮੁੜ ਕੇ, ਮੁੜ ਕੇ, ਮੁੜ ਕੇ, ਮੁੜ ਕੇ। ਇਸ ਕਿੱਥੇ ਜਾਣਾ ਆਪਾਂ?
ਬਸ ਤੇ ਕਿਤੇ ਘਰ।
78 ਸੈਕਟਰ ਦਿਖਾਇਆ ਇਹ 'ਚ। ਇੱਥੇ ਕਿਤੇ ਹੀ ਆ?
ਹੈਗਾ ਹੈ।
ਇੱਧਰ ਕਿਤੇ ਨੁੱਕਰ ਤੇ ਘਰ ਕਹਿੰਦੇ।
ਇੱਥੇ ਕਿਤੇ ਘਰ ਹੀ ਭਾਜੀ, ਜ਼ਿਆਦਾ ਨਾ ਅੱਗੇ ਕੋਈ ਖਿੱਚਿਓ।
ਭਾਜੀ, ਅੱਗੇ।
ਗਾਇਸ, ਪਹੁੰਚ ਗਏ ਅਸੀਂ ਜਿਨ੍ਹਾਂ ਦੇ ਘਰ ਆਉਣੀ, 706 ਨੰਬਰ ਏ। ਆਂਟੀ ਹੋਣਾ ਪੰਜਾਬ ਸਿੱਖਿਆ ਬੋਰਡ 'ਚ ਲੱਗੇ ਰਹੇ ਨੇ, ਜਿਹੜਾ ਚੰਡੀਗੜ੍ਹ ਦਫ਼ਤਰ ਏ ਉੱਥੇ। ਉਹ ਇੱਕ ਦੋ ਕੰਮ ਸੀ ਮੈਨੂੰ, ਉਹ ਵੀ ਕਢਾਇਆ ਸੀ ਇਹਨਾਂ ਕੋਲੋਂ। ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਇੰਜੀਨੀਅਰ ਏ, ਨੂੰਹ ਵੀ ਇੰਜੀਨੀਅਰ ਏ। ਬਾਕੀ ਤੁਹਾਨੂੰ ਦਿਖਾਣੇ, ਫੈਮਿਲੀ ਨਾਲ ਮਿਲਾਨੇ।
ਅਸੀਂ
ਆਂਟੀ ਹੋਣਾਂ ਨੇ ਜਿਹੜੇ ਸਿੱਖਿਆ ਬੋਰਡ 'ਤੇ ਲੱਗੇ ਸੀ। ਹੁਣ ਬੈਠ ਬਣਾਇਆ ਵੇ, ਬਹਿ ਗਏ ਵੇ ਵੇ ਵੇ
ਆਹਾ ਹਾ।
ਨਜ਼ਾਰੇ।
ਸਾਹਮਣਾ ਕਰੀ।
ਨਹੀਂ, ਮੈਂ ਅੰਦਰ ਜਾਣਾ।
ਅੰਦਰ ਹੀ ਚੱਲ।
ਹਾਊਸ ਟੂਰ ਵੀ ਕਰਾ ਦਈਏ ਨਾ ਘਰ ਦਾ ਵੀ। ਧੰਨ ਗੁਰੂ ਨਾਨਕ। ਇਹ ਤੇ ਮੈਂ ਆ ਗਿਆ। ਉੱਪਰ ਵੀ ਇਹ। ਚਲੋ ਗਾਇਸ, ਤੁਹਾਨੂੰ ਉੱਪਰ ਵੀ ਦਿਖਾਈਏ। ਇਹ ਬੱਚਿਆਂ ਕਰਕੇ ਬਣਾਇਆ ਨਾ ਕਿ ਬੱਚੇ ਥੱਲੇ ਨਾ ਆਉਣ। ਇਹ ਬੱਚਿਆਂ ਨੂੰ ਆਰੇ ਲਾਉਣ ਨੂੰ ਬਗਾਨਾ ਬੰਨ੍ਹਿਆ। ਕਿਚਨ। ਯਾਰ ਬਾਬਾ ਰੋਸ਼ਨ ਸਿੰਘ ਦੀ, ਬਾਬਾ ਤਰਲੋਕ ਸਿੰਘ ਦੀ ਫੋਟੋ। ਆਂਟੀ ਦੇ ਬੇਟਾ ਜੀ ਤੇ ਨੂੰਹ ਉਹਨਾਂ ਦੇ। ਬਾਬਾ ਰੋਸ਼ਨ ਸਿੰਘ, ਬਾਬਾ ਤਰਲੋਕ ਸਿੰਘ?
ਬਾਬਾ ਰੋਸ਼ਨ ਸਿੰਘ।
ਬਾਬਾ ਤਰਲੋਕ ਸਿੰਘ ਲੱਗਦੇ ਨਾ।
ਬਾਬਾ ਰੋਸ਼ਨ।
ਨਿਆਣਿਆਂ ਦੇ ਟੋਏ, ਬੱਚਿਆਂ ਦੇ ਟੋਏ, ਉਹ ਬਾਲਟੀ ਨਿੱਕੀ ਜਿਹੀ ਹੋਈ। ਗਾਇਸ, ਪ੍ਰਸ਼ਾਦਾ ਆ ਗਿਆ। ਪਰੌਂਠੇ ਕਾਹਦੇ ਨੇ? ਕਾਹਦੇ ਓਏ?
ਮੈਂ ਗੋਭੀ ਵਾਲੇ ਕਿਹਾ ਸੀ, ਆਲੂ ਵਾਲੇ ਬਣਾਤੇ।
ਚੱਲ ਖਾ ਲਓ ਹੁਣ ਚੁੱਪ ਕਰਕੇ। ਨਾਲ ਕਾਰਡ ਆ ਗਿਆ, ਨਾਲ ਅਚਾਰ ਜੀ। ਪਹੁੰਚ ਗਏ ਅਸੀਂ ਇੱਥੇ, ਕਰਨਾ ਪਰੌਂਠੇ ਪਾਰਸਲ ਲਾਉਂਦੇ ਆ। ਕੋਠੀਆਂ ਸੋਹਣੀਆਂ ਸੋਹਣੀਆਂ ਬਣੀਆਂ।
ਉਹਦੇ ਵਿੱਚ ਚੂੜੀ ਪਈ ਆ ਆਪਣੀ ਇੱਕ। ਵੇਖ ਲੈ ਤੂੰ ਮਾਮਾ ਬਾਹਰ ਕਰੀ ਜਾਂਦਾ।
ਹਾਂਜੀ, ਭੁੱਖ ਲੱਗ ਗਈ ਬੱਚਿਆਂ ਨੂੰ, ਬੱਚੇ ਮਗਰ ਮੰਮੀ ਦੇ ਮਗਰ ਮਗਰ, ਮੰਮੀ ਦੇ ਮਗਰ ਮਗਰ। ਉਹ ਲਾਗੇ ਮੰਮੀ ਭੱਜੀ ਜਾਂਦੀ ਇਹਨਾਂ ਦੀ।
ਯਾ, ਯਾ।
ਜਾਨ ਛਡਾਉਣ ਦੀ ਵਿਚਾਰੀ।
ਯੇ ਜੇ ਕੀ ਵੇ, ਮੈਂ ਡਰ ਗਈ।
ਇਹਦੇ ਮਾਰੂਗਾ ਕੈਮਰਾ। ਚਤਰੋ, ਚਤਰੋ।
ਆਈ ਸੋਹਣਾ, ਇਹ ਨਾ ਟਾਈਮ ਲੱਗਣਾ ਹਜੇ, ਪਾਠ ਭੋਗ ਲੇਟ ਪੈਣਾ ਆ ਤੇ ਅਸੀਂ ਉਦੋਂ ਤੱਕ ਨਾ ਇਹਦੇ ਸੰਗਤ ਘਰੋਂ ਹੋ ਆਈਏ।
ਆਹ ਵਧੀਆ ਨਾ।
ਮੈਂ ਕਹੀਏ ਨਾ ਕਸਟਮਰ ਘਰੋਂ ਹੋ ਆਈਏ।
ਆਹ ਕੋਠੀ ਵਧੀਆ।
ਕੋਠੀ ਬਹੁਤ ਵਧੀਆ ਲੱਗੀ ਆ।
ਅੰਨੀ ਲੰਘ ਆਈ।
ਆਈ ਦੇਖੋ ਜੀ, ਹੋਮਲੈਂਡ। ਹਾਂ, ਕਿੰਨਾ ਵਧੀਆ ਤਿਆਰ ਕੀਤਾ ਨਾ। ਉਹ ਗੁੱਡੇ ਗਾਡੇ ਕਿੱਦਾਂ ਟੈਡੀ ਟੰਗੇ ਨੇ ਉੱਤੇ, ਜਿਹਦਾ ਉੱਤੇ ਚੜ੍ਹਨ ਦੇ ਟੈਡੀ। ਉਹ ਟੈਡੀ ਕਿੱਦਾਂ ਲਮਕਾਏ।
ਹੋਰ ਅੱਗੇ ਤੱਕ। ਅੱਛਾ, ਇਹ ਮਾਲ ਹੈ ਨਾ, ਅੰਦਰ ਬਣੇ। ਚਲੋ ਇੱਧਰ ਨੂੰ ਕੱਟ ਲਓ। ਕਿੰਨਾ ਵਧੀਆ ਤਿਆਰ ਕੀਤਾ। ਨਿੱਕ ਬੇਕਰ ਅੰਦਰ ਜੈਕ।
ਆਂਡੇ ਮੋਲ ਨਹੀਂ ਆ ਗਿਆ।
ਇਹ ਲੈਂਟੇ ਨਹੀਂ ਆ ਗਿਆ ਇਹ।
ਹਾਂ,
ਨਹੀਂ ਨਹੀਂ,
ਲੈਂਟੇ ਨਹੀਂ ਗਾ।
ਹੋਰ
ਲਾਂਡੇ ਆ ਗਿਆ।
ਟੈਂਟਸ ਵੀ ਹੈਗਾ, ਕਰੋਮਾ ਵੀ ਹੈਗਾ ਅੰਦਰ।
ਤਿੰਨ ਗਲਾਸ ਪੀ ਗਿਆ ਭੈਣ ਚੋਦ।
ਕੀਰਤਨ ਕਰਕੇ ਗਾਇਸ ਹੋ ਗਏ ਫ੍ਰੀ, ਸ਼ਗਨ ਲੱਗ ਗਿਆ ਮੁੰਡੇ ਨੂੰ, ਤੁਸੀਂ ਦੇਖ ਹੀ ਲਈ ਵੀਡੀਓ। ਤੇ ਹੁਣ ਕੋਕ ਛਕਣ ਨੇ, ਗਲਾ ਪਹਿਲਾਂ ਨਹੀਂ ਪੀਤਾ ਕਿ ਹੁਣ ਥੋੜਾ ਜਿਹਾ ਗਲਾ ਖੁੱਲ,
ਪਹਿਲਾਂ ਪੀਤਾ ਨਹੀਂ, ਹੁਣ ਥੋੜ੍ਹਾ ਜਿਹਾ ਮੂਡ ਜਿਹਾ ਵਗੈਰਾ ਬਣ ਗਿਆ ਤੇ ਥੋੜਾ ਛਕ ਲੈਨੇ ਆਪਾਂ।
ਮੂਡ ਕਾਹਦਾ ਬਣ ਗਿਆ ਕੋਕ ਦਾ।
ਮੂਡ ਕੋਕ ਦਾ ਬਣਿਆ,
ਹੁਣ ਪਤਾ ਹੁਣ ਘਰੇ ਹੀ ਜਾਣਾ, ਹੁਣ ਪ੍ਰੋਗਰਾਮ ਤਾਂ ਹੈ ਨਹੀਂ, ਹੁਣ ਛਕ ਲਓ ਜੋ ਛਕਣਾ।
ਛਕ ਲਓ ਜੋ ਮਰਜ਼ੀ।
ਲੰਗਰ ਲੱਗ ਗਿਆ, ਹੁਣ ਲੰਗਰ ਛਕਦੇ ਆ ਰੋ।
ਦੱਸੋ ਤੁਸੀਂ ਵੀ ਛਕਣਾ ਕਿ ਨਹੀਂ ਛਕਣਾ, ਇਹ ਵੀ ਦੱਸੋ ਨਾ ਸਾਨੂੰ।
ਹਾਂ, ਪਰਾਂ ਕਰ ਲਾ ਪਲੇਟ। ਹਾਂਜੀ ਗਾਇਸ, ਹੁਣ ਅਸੀਂ ਨਿਕਲ ਗਏ ਹਾਂ ਵਾਪਸੀ ਤੇ ਹੁਣ ਟਾਈਮ ਹੋ ਗਿਆ ਆ 3 ਵੱਜ ਗਏ। ਹਾਂ,
3 6
ਨਾ 3-6 ਹੋ ਗਏ।
3 ਵੱਜ ਕੇ 6 ਮਿੰਟ ਹੋ ਗਏ ਨੇ ਤੇ ਲੋਕੇਸ਼ਨ ਲਾ ਲਈ ਅਸੀਂ।
ਸਿੱਧਾ ਹੀ ਸਿੱਧਾ ਹੀ।
ਫਿਰ ਮਤਲਬ ਰਸਤਾ ਭੁੱਲੀਏ ਨਾ, ਇਸ ਕਰਕੇ ਲੋਕੇਸ਼ਨ ਲਾ ਲਈ ਹੈ।
ਸਿੱਧਾ ਹੀ ਸਿੱਧਾ ਹੀ ਉਹ ਜਾ ਕੇ ਮੁੜਨਾ ਸਿਰੇ ਤੋਂ।
ਹੁਣ ਅਸੀਂ 5, 5:30, ਟਾਈਮ ਕਿਸੇ ਦਾ ਕਿਹਦਾ 2:20 ਤੇ
ਨਹੀਂ,
2 5
5:26 ਤੇ ਪਹੁੰਚ ਜਾਣਾ। ਕਿੱਥੇ ਦੀ ਲਾਈ ਲੋਕੇਸ਼ਨ? ਘਰ ਦੀ?
ਆਦਮਪੁਰ।
ਆਦਮਪੁਰ ਦੀ
ਆਦਮਪੁਰ 5:26 ਤੇ ਪਹੁੰਚਣਾ ਹੈ, ਬੇਗੋਵਾਲ ਪਹੁੰਚ ਜਾਣਾ।
ਰਾਈਟ ਹੋ ਜਾ ਭਾਈ।
ਅਜੇ ਥੋੜੀ ਹੋਣਾ ਭਰਾਵਾ ਟਾਈਮ ਦੇ।
ਓਏ ਆ ਕਿੱਥੇ ਭੈਣ ਠੰਡੀ
ਨਹੀਂ, ਮਤਲਬ 5, 5:30 ਵਜੇ ਤੱਕ ਅਸੀਂ ਆਦਮਪੁਰ ਪਹੁੰਚ ਜਾਣਾ ਹੈ ਤੇ ਅੱਗੋਂ ਆਦਮਪੁਰ ਤੋਂ ਅੱਧੇ ਘੰਟੇ, ਅੱਧੇ ਪੌਣੇ ਘੰਟੇ ਦਾ ਰਸਤਾ ਹੈ ਆਪਣਾ।
ਕਿੱਥੇ ਤੇ ਮੈਂ ਉਦਾਂ ਲਾਗੇ ਲਾਗੇ ਦੇਖੀ ਉਹਦਾ ਦੇਖਣਾ।
ਤੇ 6 ਵਜੇ ਲੱਗਦਾ ਕਿ ਆਈਡੀਆ ਹੈਗਾ 6 ਵਜੇ ਤੱਕ ਅਸੀਂ ਪਹੁੰਚਾਣਾ ਘਰੇ। ਚਲੋ ਗਾਇਸ, ਜਾ ਕੇ ਜਾਣਾ ਕਪੂਰਥਲੇ। ਹਾਂਜੀ,
ਇਹਦੀ ਵੀਡੀਓ ਨੇ ਪਾਇਆ।
ਬਸ ਅਸੀਂ ਪਹੁੰਚ ਚੱਲੇ ਆ ਕੀਰਤਨ ਕਰਨ।
ਰੋਕਿਆ।
ਆਪਾਂ ਹੁਣ ਚੱਲੇ ਆ ਵਾਪਸੀ। ਕੀਰਤਨ ਕਰਨ ਆਏ ਸੀ, ਪ੍ਰੋਗਰਾਮ ਬਹੁਤ ਸੋਹਣਾ।
ਪ੍ਰੋਗਰਾਮ ਕਿਦਾਂ ਦਾ ਹੋਇਆ?
ਭਾਈ ਸਾਹਿਬ ਭਾਈ ਮਨਪ੍ਰੀਤ ਸਿੰਘ ਜੀ ਬਹੁਤ ਸੋਹਣਾ ਕੀਰਤਨ ਕਰਦੇ ਨੇ। ਹੁਣ ਕਰਕੇ ਵਾਪਸੀ ਕੀਤੀ ਆ।
ਨਹੀਂ, ਇਹਨਾਂ ਦਾ ਵੀ ਯੋਗਦਾਨ ਬਹੁਤ ਵਧੀਆ ਸੀ, ਮਤਲਬ ਉਹ ਮੁੰਡੇ ਨੇ ਪੰਚਮਾਂ ਲਾਈਆਂ ਨੇ ਠੋਕ ਠੋਕ ਕੇ, ਬਹੁਤ ਵਧੀਆ ਕੀਤਾ।
ਬਹੁਤ ਵਧੀਆ ਜਥਾ ਆ, ਬਹੁਤ ਸੋਹਣਾ ਆ।
ਦੋਨਾਂ ਦੇ ਸਹਿਯੋਗ ਨਾਲ ਹੀ ਹੈ।
ਸਾਰੇ ਸਾਥੀ ਸਹਿਯੋਗ ਦਿੰਦੇ ਨੇ, ਕੋਈ ਮਹਾਂਪੁਰਖ ਸਾਡੇ ਨਾਲ ਹੀ ਬਾਬਾ ਮਹਿੰਦਰ ਸਿੰਘ ਜੀ, ਸੋ ਭਾਈ ਸਾਹਿਬ ਭਾਈ ਕਾਲਾ ਸਿੰਘ ਜੀ ਨਾਲ ਡਰਾਈਵਰ।
ਹਾਂ, ਬਹੁਤ। ਭਾਈ ਸਾਹਿਬ, ਭਾਈ ਕਾਲਾ ਸਿੰਘ ਜੀ ਲਾਲ ਪੱਗ ਵਾਲੇ।
ਕੱਟ ਹੋ ਜਿਓ।
ਹਾਂਜੀ ਗਾਇਸ, ਹੁਣ ਅਸੀਂ ਪਹੁੰਚ ਗਏ ਹਾਂ ਕਰਤਾਰਪੁਰ। ਆਪਣੇ ਕਰਤਾਰਪੁਰ ਦਾ ਟਾਈਮ ਕਿੰਨਾ ਹੋ ਗਿਆ? ਆਹ ਦੇਖੋ ਜੀ, ਸਾਡਾ ਤਬਲਚੀ। ਇਹ ਅੰਧਾ ਕਾਨੂੰਨ ਬਣਿਆ।
5 ਵੱਜ ਗਏ 18 ਮਿੰਟ।
5:15 ਹੋ ਗਏ। 5:30 ਦਾ ਟਾਈਮ ਲਾਇਆ ਸੀ ਨਾ ਆਪਾਂ, 5:30 ਦਾ।
ਪਹੁੰਚ ਗਿਆ ਸਾ।
ਗੱਡੀ ਖਿੱਚੀ ਕਾਫੀ ਕਰਤਾਰਪੁਰ ਆਪਾਂ।
ਪਹੁੰਚ ਗਏ ਕਰਤਾਰਪੁਰ।
ਅਜ਼ੂਬੇ ਲਾਗੇ ਆ ਗਏ।
ਹਾਂ।
ਓਏ ਹੋ ਭਾਈ ਸਾਹਿਬ, ਅਜ਼ੂਬਾ।
ਬੰਦ ਕਰ ਇਹਨੂੰ, ਵੱਡਾ ਸਿਆਣਾ।
ਇੱਕ ਸੀਕ੍ਰੇਟ ਵੀਡੀਓ ਜਿਹੜੀ ਉਹ ਗਾਇਸ ਆਪਾਂ ਲਾਵਾਂਗਾ ਵਿੱਚ, ਮੈਂ ਅਟੈਚ ਕਰਾਂਗਾ ਇਹਦੀ ਤਬਲਚੀ ਦੀ, ਉਹ ਦਿਖਾਵਾਂਗੇ ਤੁਹਾਨੂੰ।
ਸੋ ਪਹੁੰਚ ਚੱਲੇ ਹਾਂ ਆਪਾਂ ਹੁਣ ਕਰਤਾਰਪੁਰ ਪਹੁੰਚ ਗਏ ਹਾਂ ਭਾਈ ਸਾਹਿਬ ਜੀ। ਭਾਈ ਸਾਹਿਬ, ਭਾਈ ਕਾਲਾ ਸਿੰਘ ਨੇ ਬਹੁਤ ਵਧੀਆ ਗੱਡੀ ਚਲਾਈ।
ਅੱਜ ਤੇ ਬਹੁਤ ਪੈਸੇ ਮਿਲਣੇ ਤੇ ਅੱਜ ਤੁਰਕ ਨਹੀਂ ਹੋਈ।
ਤੁਰਕੀ ਹੋਣ ਡਈ, ਮੇਰੇ ਦਿਮਾਗ 'ਚ ਵੀ ਹੋਣ ਡਈ। ਅੱਜ ਤੁਹਾਡੇ ਵੀ ਤਾਰ ਦਿੰਦੇ ਨਾਲ ਹੀ।
ਮੈਂ ਤੇ ਗਾਹਕੀ ਬੜੀ ਠੇਕੇ ਤੇ ਓਏ।
ਦੱਸ
ਮੈਂ ਬਨਾਨਾ ਤੇ ਪਪਾਇਆ ਮਿਕਸ।
ਭਾਜੀ।
ਤੇਰਾ ਵੀ ਉਹੀ ਹੈ?
ਸਾਰੇ ਉਹੀ ਹੈ ਚਾਰੇ।
ਸੋ ਅਸੀਂ ਹੁਣ ਬਨਾਨਾ ਸ਼ੇਕ ਪੀਣ ਲੱਗੇ ਆ
ਬਨਾਨਾ ਨਹੀਂ, ਪਪੀਤਾ।
ਤੇ ਬੜੀ ਕਿਰਪਾ ਸਤਿਗੁਰ ਦੀ। ਤੇ ਬਨਾਨਾ ਸ਼ੇਕ ਆਪਾਂ ਠੇਕੇ ਕੋਲ ਬਹਿ ਕੇ ਪੀਣ ਲੱਗੇ
ਜ਼ਿਆਦਾ
ਤੇਰਾ ਨਹੀਂ ਬੋਲਦਾ।
ਆ, ਪਿੱਛੇ ਠੇਕਾ ਵੀ ਏ।
ਅਸਰ ਹੋ ਹੀ ਜਾਂਦਾ।
ਇਹ ਅਸਰ ਹੋ ਜਾਣਾ ਵਿੱਚ, ਕੋਈ ਪਤਾ ਨਹੀਂ।
ਬਾਹਰ ਨਹੀਂ ਲਈਏ ਮੈਂ
ਭਾਈ ਸਾਹਿਬ, ਭਾਈ ਕਾਲਾ ਸਿੰਘ ਜੀ ਸਾਨੂੰ ਗੱਡੀ ਤੇ ਲੈ ਕੇ ਆਏ ਨੇ।
ਗੱਡੀ ਤੇ ਲੈ ਕੇ ਆਏ
ਹਰਜਿੰਦਰ ਸਿੰਘ ਜੀ।
ਤੇ ਭਾਈ ਸਾਹਿਬ, ਭਾਈ ਹਰਜਿੰਦਰ ਸਿੰਘ ਜੀ, ਚਲੋ ਕੋਈ ਨਾ, ਕਾਲਾ ਵੀ ਨਾਂ ਹੀ ਇਹਨਾਂ ਦਾ।
ਹਰਜਿੰਦਰ ਸਿੰਘ ਜੀ, ਕਾਲਾ ਸਿੰਘ ਜੀ, ਖਲੀਲਾ ਵਾਲੇ।
ਅੱਜ ਨੂੰ ਪੈਸੇ ਮਿਲੇ, ਬੜਾ ਖੁਸ਼ ਜਿਹੜਾ।
ਉੱਧਰ ਵੇਖ, ਉੱਧਰ ਵੇਖ।
ਹੁਣ ਇੱਦਾਂ ਹੀ
ਗਾਇਸ, ਲਾਈਨ ਲੱਗੀ ਪਿੱਛੇ ਵੀ, ਜੂਸ ਪੀ ਲੈਂਦੇ ਆ, ਜੂਸ ਮਿਲਣ ਆ ਪਿੱਛੇ ਵੀ।
ਹੁਣ ਇੱਦਾਂ ਹੀ ਵੇਖ।
ਪਿੱਛੇ ਭਾਜੀ ਕੌੜਾ ਪਾਣੀ ਏ।
ਉਹ ਅੱਗੇ ਉਹ ਮਸ਼ਹੂਰ ਹੋ ਗਿਆ ਸੀ, ਉਹਨੇ ਗੱਲ ਜ਼ਿਕਰ ਕੀਤਾ।
ਅਸੀਂ ਹੁਣ ਬਨਾਨਾ ਸ਼ੇਕ ਪੀਣ ਲੱਗੇ ਆ।
1,06,000।
ਉਹ ਤੇ ਚੁੱਪ ਕਰ ਭੈਣ ਦਿਆ ਵੀਰਾ, ਤੂੰ ਰੌਲਾ ਪਾਇਆ।
ਕਿੰਨਾ ਚਾਹੀਦਾ?
ਕਿੰਨਾ ਚਾਹੀਦਾ ਲਿਆ।
ਹਾਂਜੀ ਗਾਇਸ, 6 ਵੱਜ ਗਏ, ਆਪਾਂ ਘਰ ਪਹੁੰਚ ਗਏ ਆ। ਹੁਣ ਆ ਲੱਗ ਓਏ ਤੇਰੀ।
ਇਹ ਸਾਰੇ ਦਿਨ ਦਾ ਥੱਕਿਆ ਹੁੰਦਾ ਇਹਨੂੰ ਕਿ ਮੈਨੂੰ ਛੇਤੀ ਮਿਲ ਜਾਵੇ।
ਹਾਂ, ਉਹ ਇਹ ਕਹਿੰਦਾ ਕਿ ਮੈਨੂੰ ਹੁਣ ਫੜੋ।
ਉਧਰਿਆ ਹੁੰਦਾ।
ਉਹ ਆ ਪੰਗੇ ਲੈਣੇ ਨੇ। ਆ ਆ ਆ ਦੇਖ ਆ
ਗੰਦਿਆ, ਨੋ ਨੋ, ਪਾਪਾ ਦੀ ਦਸਤਾਰ ਨਹੀਂ ਫੜਨੀ।
ਤੇਰੀ ਤੇਰੀ ਤੇਰੀ। ਚਲੋ ਠੀਕ, ਆਪਾਂ ਇੱਥੇ ਕਰਦੇ ਆ ਅੱਜ ਵਲੋਗ ਦੀ ਸਮਾਪਤੀ। ਮਿਲਦੇ ਆ ਨਵੀਂ ਸਵੇਰ ਨਵੇਂ ਵਲੋਗ ਵਿੱਚ। ਰੱਬ ਰਾਖਾ, ਬਾਏ ਬਾਏ।